ਸਾਮਰਾਜੀ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜੀ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜਿਹੜੀ ਸੈਂਟਰ ਗਵਰਨਮੈਂਟ ਆ, ਉਹ ਟੋਟਲ ਹੀ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਆ ਔਰ ਚੋਰੀ ਛੁਪੇ ਉਹ ਜਿਹੜੇ ਕਾਨੂੰਨ ਇਹ ਲਾਗੂ ਕਰਨੀ ਚਾਹੁੰਦੀ ਆ, ਜਿਹਦਾ ਅਸੀਂ ਪੁਰਜੋਰ ਨਿੰਦਾ ਕਰਦੇ ਆ ਔਰ ਵਿਰੋਧ ਕਰਦੇ ਆ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਉਹਨਾਂ ਦੇ ਜਿਹੜੇ ਖੇਤੀ ਕਾਨੂੰਨ ਬਣਾਏ ਆ, ਉਹਨਾਂ ਦੀ ਅਸੀਂ ਕਾਪੀਆਂ ਸਾੜਾਂਗੇ ਔਰ ਸਰਕਾਰ ਦਾ ਵਿਰੋਧ ਕਰਾਂਗੇ। ਔਰ ਇਸ ਸੰਘਰਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਔਰ ਟੋਟਲ ਹੀ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਸ਼ਾਮਲ ਨੇ।
ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ।
ਕਾਰਪੋਰੇਟ ਘਰਾਣਿਆਂ ਨੂੰ ਦੇਣ ਦੇ ਰਾਹ ਤੁਰੇ ਹੋਏ ਆ। ਇਸੇ ਤਰ੍ਹਾਂ ਜਿਹੜਾ ਸਾਡੀਆਂ ਜ਼ਮੀਨਾਂ ਹੈ, ਉਹ ਇੱਕ ਖੋਹਣ ਦਾ ਇਹਨਾਂ ਨੇ ਇੱਕ ਢੰਗ ਬਣਾਇਆ ਹੈ। ਅਸੀਂ ਸਾਰੇ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਇਕੱਠੇ ਹੋ ਕੇ ਸੰਘਰਸ਼ ਕਰੀਏ ਤੇ ਆਪਾਂ ਆਪਣੇ ਕਿਸਾਨੀ ਜਿੰਸਾਂ ਨੂੰ ਤੇ ਆਪਣੀਆਂ ਜ਼ਮੀਨਾਂ ਨੂੰ ਬਚਾ ਸਕੀਏ।
ਅ- ਅੱਜ ਅਸੀਂ ਅ, ਮਲੋਟ ਤਹਿਸੀਲ ਦੇ ਵਿੱਚ ਐਸਡੀਐਮ ਆਫਿਸ ਦੇ ਅੱਗੇ ਜਿਹੜੇ ਇਕੱਠੇ ਹੋਏ ਆ, ਇਸ ਕਰਕੇ ਇਕੱਠੇ ਹੋਏ ਕਿਉਂਕਿ ਜਿਹੜੀ ਸੈਂਟਰ ਗਵਰਨਮੈਂਟ ਆ, ਉਹ ਟੋਟਲ ਹੀ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਆ ਔਰ ਚੋਰੀ ਛੁਪੇ ਉਹ ਜਿਹੜੇ ਕਾਨੂੰਨ ਇਹ ਲਾਗੂ ਕਰਨੀ ਚਾਹੁੰਦੀ ਆ, ਜਿਹਦਾ ਅਸੀਂ ਪੁਰਜੋਰ ਨਿੰਦਾ ਕਰਦੇ ਆ ਔਰ ਵਿਰੋਧ ਕਰਦੇ ਆ। ਅੱਜ ਅਸੀਂ ਉਹਨਾਂ ਦੇ ਜਿਹੜੇ ਖੇਤੀ ਕਾਨੂੰਨ ਬਣਾਏ ਆ, ਉਹਨਾਂ ਦੀ ਅਸੀਂ ਕਾਪੀਆਂ ਸਾੜਾਂਗੇ ਔਰ ਸਰਕਾਰ ਦਾ ਵਿਰੋਧ ਕਰਾਂਗੇ। ਔਰ ਇਸ ਸੰਘਰਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਔਰ ਟੋਟਲ ਹੀ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਸ਼ਾਮਲ ਨੇ। ਔਰ ਅਸੀਂ ਇਹ ਰਲ ਕੇ ਜੇ ਇਹ ਨ- ਨਾ ਮੰਨੇ ਤਾਂ ਅਸੀਂ ਇਹ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਦਿੱਲੀ ਵੀ ਜਾਣਾ ਪਿਆ ਤੇ ਅਸੀਂ ਜਾਵਾਂਗੇ ਔਰ ਇਹਦੇ ਲਈ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜ ਰਹੀਆਂ।
ਹੁਣ ਹੁਣ ਜਿਹੜਾ ਗੈਰ ਰਾਜਨੀਤਿਕ ਤੇ ਰਾਜਨੀਤਿਕ ਨੀਤਿਕ ਵਾਲਾ ਕੰਮ ਖਤਮ ਹੋ ਗਿਆ ਹੁਣ?
ਅ- ਅੱਜ ਉਹਦੀ ਮੀਟਿੰਗ ਚੱਲ ਰਹੀ ਆ ਔਰ ਉਹ ਵੈਸੇ ਵੀ ਅਸੀਂ ਪਹਿਲਾਂ ਵੀ ਉਹਨਾਂ ਦਾ ਹੀ ਸਮਰਥਨ ਕਰ ਰਹੇ ਸੀ, ਅਸੀਂ ਉਹਨਾਂ ਦੇ ਨਾਲ ਆ, ਪਰ ਅੱਗੋਂ ਜਿਹੜਾ ਵੀ ਅਸੀਂ ਸਿਸਟਮ ਚਲਾਉਣਾ, ਉਹ ਸਾਰਾ ਇਕੱਠੇ ਹੋ ਕੇ ਕਰਨਾ, ਜੋ ਵੀ ਕਰਨਾ ਹੈ। ਸ- ਸਰਕਾਰ ਦੇ ਉਲਟ ਜਿਹੜਾ ਸੰਘਰਸ਼ ਅਸੀਂ ਵਿੱਢਣਾ ਹੈ, ਉਹ ਅੱਜ ਉਹਦੇ ਸਬੰਧ ਦੇ ਵਿੱਚ ਮੀਟਿੰਗ ਚੱਲ ਰਹੀ ਆ ਔਰ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਏਗਾ ਕਿ ਦਿੱਲੀ ਜਾਣਾ ਹੈ ਜਾਂ ਪੰਜਾਬ ਦੇ ਵਿੱਚ ਅ, ਵਿਰੋਧ ਕਰਨਾ ਹੈ, ਉਹਦਾ ਅੱਜ ਸ਼ਾਮ ਤੱਕ ਪਤਾ ਚੱਲ ਜਾਏਗਾ।
ਛੱਬੀ ਦਾ ਵੀ ਦੇ ਦੇਣਾ, ਟਰੈਕਟਰ ਮਾਰਚ ਦਾ ਵੀ ਦੱਸ।
ਔਰ ਇਸ ਤੋਂ ਬਾਅਦ ਛੱਬੀ ਦਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਕੱਢ ਕੇ ਆਲ ਇੰਡੀਆ ਦੇ ਵਿੱਚ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਸਾਰੀਆਂ ਸਮੂਹ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਭਾਗ ਲਵਾਂਗੇ।
ਮੇਰਾ ਨਾਮ ਹੈ ਜੀ, ਬਲਾਕ ਪ੍ਰਧਾਨ ਹੈ ਬੀਕੇਯੂ ਏਕਤਾ ਉਗਰਾਹਾਂ। ਜੋ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਜੋ ਜਥੇਬੰਦੀਆਂ ਨੇ ਹੁੰਗਾਰਾ ਭਰਿਆ, ਅਸੀਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਇਹ ਲੜਾਈ ਹੈ, ਇਹ ਲੜਾਈ ਹੈ ਇਕੱਲੇ ਇਕੱਲੇ ਦੀ ਲੜਾਈ ਨਹੀਂ ਹੈ, ਇਹ ਸਾਰੇ ਦੇਸ਼ ਦੀ ਲੜਾਈ ਬਣਦੀ ਹੈ। ਜਿਹੜੀ ਐਮਐਸਪੀ ਹੈ, ਇਹਦੇ ਪਿੱਛੇ ਵੀ ਡਬਲਯੂ ਟੀ ਓ ਦਾ ਹੱਥ ਹੈ, ਜਿਹੜੀ ਵਿਸ਼ਵ ਵਪਾਰ ਸੰਸਥਾ ਬੈਂਕ ਹੈ, ਜਿਹੜਾ ਕੌਮਾਂਤਰੀ ਮੁਦਰਾ ਫੰਡ ਆ, ਉਹਦਾ ਹੱਥ ਹੈ। ਮੋਦੀ ਮੋਦੀ ਨੂੰ ਮੋਦੀ ਦੀ ਬਾਂਹ ਨੂੰ ਮਰੋੜਾ ਦਿੱਤਾ ਹੋਇਆ ਡਬਲਯੂ ਟੀ ਓ ਨੇ। ਇਸ ਕਰਕੇ ਜਿਹੜਾ ਸਾਡੇ ਜਿਹੜਾ ਸਾਨੂੰ ਕਿਸਾਨਾਂ ਨੂੰ ਫਸਲਾਂ ਦੇ ਭਾਅ ਨਹੀਂ ਦਿੱਤੇ ਜਾਂਦੇ, ਉਲਟਾ ਸਾਡੇ ਪਹਿਲਾਂ ਦੋ ਹਜ਼ਾਰ ਵੀਹ ਵੀਹ ਤੇ ਇੱਕੀ ਦੇ ਵਿੱਚ ਕਾਲੇ ਖੇਤੀ ਕਾਨੂੰਨ ਲੈ ਕੇ ਆਏ ਸੀ, ਉਦੋਂ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸੰਘਰਸ਼ ਕੀਤਾ ਤਾਂ ਉਹਨੂੰ ਰੱਦ ਕਰਾਇਆ। ਹੁਣ ਇਹ ਹੋਰ ਨਵੇਂ ਮੋਦੀ ਸਰਕਾਰ ਜਿਹੜੇ ਕਾਨੂੰਨ ਲੈ ਕੇ ਆਈ ਹੈ, ਜਿਹੜਾ ਖਰੜਾ ਤਿਆਰ ਕਰਿਆ ਉਹਨੇ, ਜੋ ਮੰਡੀਆਂ ਨੂੰ ਨਿੱਜੀਕਰਨ ਦੇ ਦੇਣ ਦੇ ਰਾਹ ਤੁਰੇ ਹੋਏ ਹੈ, ਕਾਰਪੋਰੇਟ ਘਰਾਣਿਆਂ ਨੂੰ ਦੇਣ ਦੇ ਰਾਹ ਤੁਰੇ ਹੋਏ ਹੈ। ਇਸੇ ਤਰ੍ਹਾਂ ਜਿਹੜਾ ਸਾਡੀਆਂ ਜ਼ਮੀਨਾਂ ਉਹ ਇੱਕ ਖੋਹਣ ਦਾ ਇਹਨਾਂ ਨੇ ਇੱਕ ਢੰਗ ਬਣਾਇਆ। ਅਸੀਂ ਸਾਰੇ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਇਕੱਠੇ ਹੋ ਕੇ ਸੰਘਰਸ਼ ਕਰੀਏ ਤੇ ਆਪਾਂ ਆਪਣੇ ਕਿਸਾਨੀ ਜਿਨਸਾਂ ਨੂੰ ਤੇ ਆਪਣੀਆਂ ਜ਼ਮੀਨਾਂ ਨੂੰ ਬਚਾ ਸਕੀਏ, ਕਿਉਂਕਿ ਜ਼ਮੀਨ ਹੈ ਜਿਹੜੀ, ਜ਼ਮੀਨ ਸਾਡੀ ਮਾਂ ਸਾਨੂੰ ਰੋਟੀ ਦਿੰਦੀ ਹੈ। ਇੱਕ ਜਿਹੜਾ ਰੁੱਖ ਹੁੰਦਾ ਉਹ ਛਾਂ ਛਾਂ ਦਿੰਦਾ ਤੇ ਜ਼ਮੀਨ ਸਾਨੂੰ ਰੋਟੀ ਦਿੰਦੀ ਹੈ। ਅਸੀਂ ਜ਼ਮੀਨ ਨੂੰ ਖੁਸਣ ਨਹੀਂ ਦੇਵਾਂਗੇ, ਹੱਥਾਂ ਤੋਂ ਖੋਹਣ ਨਹੀਂ ਦੇਵਾਂਗੇ, ਅਸੀਂ ਇਕੱਠੇ ਹੋ ਕੇ ਸੰਘਰਸ਼ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ।